ਸਾਹਿਤ ਦੇ ਧਨੀ, ਬੰਗਾ ਸ਼ਹਿਰ ਦੇ ਵਿੱਚ ਬਹੁਤ ਸਾਰੇ ਜੁਝਾਰੂ ਨੌਜਵਾਨਾਂ ਨੂੰ ਸਾਹਿਤ ਦੀ ਚੇਟਕ ਲਾਉਣ ਵਾਲੇ ਕ੍ਰਾਂਤੀਕਾਰੀ ਆਗੂ, ਸੀਪੀਆਈ ਦੇ ਸੰਘਰਸ਼ਮਈ ਯੋਧੇ ਮਾਸਟਰ ਹਰਬੰਸ ਹਿਉਂ ਜੀ ਲੰਬੀ ਬਿਮਾਰੀ ਤੋਂ ਉਪਰੰਤ ਕੱਲ੍ਹ ਪਰਿਵਾਰਕ ਮੈਂਬਰਾਂ ਨੂੰ ਤੇ ਆਪਣੇ ਸਨੇਹੀਆਂ ਨੂੰ ਸਦੀਵੀ ਵਿਛੋੜਾ ਦੇ ਗਏ। ਅੱਜ ਉਹਨਾਂ ਦਾ ਅੰਤਮ ਸੰਸਕਾਰ ਕੀਤਾ ਜਾ ਰਿਹਾ ਹੈ। ਇਸ ਸੰਸਕਾਰ ਦੇ ਮੌਕੇ ਤੇ ਸਾਬਕਾ ਵਿਧਾਇਕ ਬੰਗਾ ਸ਼੍ਰੀ ਮੋਹਨ ਲਾਲ ਜੀ ਤੇ ਹੋਰ ਵੱਖ-ਵੱਖ ਪਾਰਟੀਆਂ ਦੇ ਆਗੂ, ਸਾਹਿਤ ਧਨੀ ਪਹੁੰਚੇ ਹੋਏ ਨੇ। ਉਹਨਾਂ ਦੀ ਚਿਖਾ ਨੂੰ ਅਗਨੀ ਉਹਨਾਂ ਦੇ ਬੇਟੇ ਗਗਨਦੀਪ ਪਾਲ ਵੱਲੋਂ ਨਿਭਾਈ ਗਈ।
ਕਾਮਰੇਡ ਹਿਉਂ ਨੂੰ ਸਾਡਾ ਲਾਲ ਸਲਾਮ।
ਲਾਲ ਸਲਾਮ, ਲਾਲ ਸਲਾਮ।
ਨਹੀਂ ਮਾਰੀ ਕੋਈ, ਮੈਨੂੰ ਬਾਹਰ ਨਹੀਂ ਨਿਕਲਣ ਦਿੰਦੇ।
ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਇਨਕਲਾਬ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਸਟੇਜ ਦੇ ਧਨੀ ਸਨ ਔਰ ਰੇਡੀਓ ਤੇ ਵੀ ਉਹਨਾਂ ਨੇ ਕੰਮ ਕੀਤਾ ਔਰ ਵੱਡੇ ਵੱਡੇ ਜਿਹੜੇ ਲਿਖਾਰੀ ਹਨ, ਉਹਨਾਂ ਦੇ ਨਾਲ ਉਹਨਾਂ ਦਾ ਮਿੱਤਰਚਾਰਾ ਸੀ ਔਰ ਸਾਰੇ ਸਮਾਜ ਨੂੰ ਬਰਾਬਰਤਾ ਦੇ ਨਾਲ ਉਹ ਸਮਝਦੇ ਸਨ। ਇਸ ਲਈ ਉਹਨਾਂ ਦੇ ਜਾਣ ਦੇ ਨਾਲ ਬਹੁਤ ਵੱਡਾ ਘਾਟਾ ਪਿਆ। ਉਹਨਾਂ ਦੇ ਬੇਟੇ ਗਗਨ ਜੀ ਬਹੁਤ ਸਾਡੇ ਪਿਆਰੇ ਦੋਸਤ ਹਨ ਔਰ ਉਹਨਾਂ ਨੇ ਉਹਨਾਂ ਦੇ ਇਲਾਜ ਵਾਸਤੇ ਕੋਈ ਕਸਰ ਨਹੀਂ ਛੱਡੀ, ਉਹ ਬਹੁਤ ਇਲਾਜ ਕਰਾਇਆ, ਲੇਕਿਨ ਪਰਮਾਤਮਾ ਨੂੰ ਮਨਜ਼ੂਰ ਨਹੀਂ ਸੀ ਕਿ ਉਹ ਸਾਡੇ ਕੋਲ ਬਹੁਤਾ ਸਮਾਂ ਰਹਿੰਦੇ। ਸਾਨੂੰ ਉਹਨਾਂ ਦੇ ਜਾਣ ਦਾ ਬੜਾ ਦੁੱਖ ਹੈ, ਬਹੁਤ ਵੱਡਾ ਘਾਟਾ ਸਾਡੇ ਸਮਾਜ ਨੂੰ ਪਿਆ। ਵਾਹਿਗੁਰੂ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਸਥਾਨ ਦੇਣ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦੀ ਸ਼ਕਤੀ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਥੀ ਹਰਬੰਸ ਸਿੰਘ ਇੱਕ ਪੂਰੇ ਯੁੱਗ ਦਾ ਨਾਂ ਹੈ।
ਅੱਧੀ ਸਦੀ ਤੋਂ ਜ਼ਿਆਦਾ ਸਮਾਂ ਸਿੱਖਿਆ ਤੇ ਸਾਹਿਤ ਦੇ ਖੇਤਰ 'ਚ, ਸਮਾਜਿਕ ਬੁਰਾਈਆਂ ਨੂੰ ਦੂਰ ਕਰਨ ਦੇ ਖੇਤਰ 'ਚ ਬਹੁਤ ਅਹਿਮ ਭੂਮਿਕਾ ਨਿਭਾਈ। ਇੱਕ ਸਿਰੜੀ ਸਿੱਧਕੀ ਯੋਧੇ ਵਾਂਗ ਬਹੁਤ ਹਮੇਸ਼ਾ ਕਾਰਜਸ਼ੀਲ ਰਹਿਣ ਵਾਲੇ, ਕਦੇ ਵੀ ਮੈਂ ਉਹਨਾਂ ਨੂੰ ਥੱਕੇ ਹਾਰੇ ਨਹੀਂ ਵੇਖਿਆ। ਲਗਭਗ ਪਿਛਲੇ ਚਾਲੀ ਪੰਤਾਲੀ ਸਾਲ ਦੇ ਵਿੱਚ ਇਸ ਪੂਰੇ ਖੇਤਰ ਦੇ ਵਿੱਚ ਸਾਡੀਆਂ ਜਿੰਨੀਆਂ ਸਾਹਿਤਕ ਗਤੀਵਿਧੀਆਂ ਹੈ, ਪੂਰੀ ਲਹਿਰ ਉਹਨਾਂ ਦੇ ਮੋਢਿਆਂ ਤੇ ਸੀ।
ਅਸੀਂ ਹਰਬੰਸ ਸਿੰਘ ਦੇ ਦੁੱਖ 'ਚ ਸ਼ਾਮਲ ਹੈ, ਪਰਿਵਾਰ ਦੇ ਨਾਲ ਖੜ੍ਹੇ ਹਾਂ ਅਸੀਂ। ਇਹ ਸਾਨੂੰ ਗਾਹੇ ਬਗਾਹੇ ਜਦੋਂ ਵੀ ਸਾਡਾ ਘੋਲ ਚੱਲਿਆ, ਸਾਡੇ ਨਾਲ ਹਰ ਤਰ੍ਹਾਂ ਨਾਲ ਇਹ ਡਟ ਕੇ ਇਹ ਪਿੰਡ ਦੇ ਵਿੱਚ, ਇਲਾਕੇ ਦੇ ਵਿੱਚ ਵੀ ਸਾਡੀਆਂ ਇਹ ਮੀਟਿੰਗਾਂ ਕਰਾਉਂਦੇ ਰਹੇ ਆ, ਸਾਡੇ ਨਾਲ ਇਹ ਖੜ੍ਹਦੇ ਰਹੇ ਆ। ਮੈਂ ਇੱਕ ਵਾਰ ਫੇਰ ਇਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਅਤੇ ਨਾਲੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਹਾਂਜੀ।
ਸਾਡੇ ਪਿੰਡ ਹਿਉਂ ਦੀ ਸ਼ਾਨ ਮਾਸਟਰ ਹਰਬੰਸ ਸਿੰਘ ਹਿਉਂ ਜੀ ਅੱਜ ਆਪਣੇ ਸੰਸਾਰਕ ਜਿਹੜਾ ਸਫ਼ਰ ਸੀ ਉਹ ਖਤਮ ਕਰਦੇ ਹੋਏ ਅੱਜ ਪਰਲੋਕ ਸਿਧਾਰ ਗਏ ਆ। ਤੇ ਉਹਨਾਂ ਦੀਆਂ ਜਿਹੜੀਆਂ ਘਾਲਣਾਵਾਂ ਆ, ਜਿਨ੍ਹਾਂ ਕਰਕੇ ਹੀ ਅੱਜ ਇੱਕ ਪਿੰਡ ਦਾ, ਸਾਡੇ ਹਿਉਂ ਪਿੰਡ ਦਾ ਇੱਕ ਨਾਮ, ਮੈਂ ਕਹਿੰਦਾ ਵੀ ਨੈਸ਼ਨਲ ਨਹੀਂ ਇੰਟਰਨੈਸ਼ਨਲ ਪੱਧਰ ਤੇ ਜਾਣਿਆ ਜਾਣ ਲੱਗਾ। ਇਹਦੇ ਨਾਮ ਦੇ ਪਿੱਛੇ, ਇਸ ਨਾਮ ਨੂੰ ਇਸ ਥਾਂ ਥਾਂ ਪਹੁੰਚਾਉਣ ਦੇ ਵਿੱਚ ਜੋ ਉਹਨਾਂ ਦਾ ਯੋਗਦਾਨ, ਉਹਨੂੰ ਭੁਲਾਇਆ ਨਹੀਂ ਜਾ ਸਕਦਾ। ਤੇ ਉਹ ਇੱਕ ਬਹੁਤ ਵੱਡੀ ਸ਼ਖਸੀਅਤ ਸੀਗੇ, ਲੇਖਕ, ਸੰਪਾਦਕ, ਉਹਦੇ ਨਾਲ ਨਾਲ ਇੱਕ ਬਹੁਤ ਹੀ ਵੱਡੇ ਸਟੇਜ ਦੇ ਇੱਕ ਬਹੁਤ ਤਕੜੇ ਕਲਾਕਾਰ ਸੀਗੇ, ਜਾਣੀ ਕਿ ਉਹ ਮੰਚ ਨੂੰ ਬਹੁਤ ਸੰਚਾਲਿਤ ਕਰ ਸਕਦੇ ਸੀ ਚੰਗੇ ਚੰਗੇ ਢੰਗ ਨਾਲ। ਤੇ ਅਸੀਂ ਸਮਝਦੇ ਹਾਂ ਕਿ ਉਹ ਇੱਕ ਅੱਜ ਅਸੀਂ ਬਹੁਤ ਗੁਣਿਆਂ ਤੋਂ ਇੱਕ ਅੱਜ ਘਾਟ ਮਹਿਸੂਸ ਕਰ ਰਹੇ ਹਾਂ। ਤੇ ਜਿਹੜੀ ਉਹਨਾਂ ਨੇ ਟੀਮ ਅੱਗੇ ਤਿਆਰ ਕੀਤੀ ਹੈ, ਉਹਨਾਂ ਦੇ ਨਾਲ ਲੈਵਾ ਜਿਹੜੇ ਸਾਥੀ ਹੈਗੇ ਆ, ਉਹ ਇਸ ਕਾਰਜ ਨੂੰ ਅੱਗੇ ਰੱਖਣਗੇ। ਤੇ ਇਸ ਮੌਕੇ ਤੇ ਮੈਂ ਇੱਥੇ ਇੰਨੇ ਸਾਡੇ ਵਿਦਵਾਨ ਲੋਕ, ਪੋਲੀਟੀਕਲ ਲੋਕ ਆਏ ਆ, ਉਹਨਾਂ ਦਾ ਵੀ ਇੱਥੇ ਆਉਣ ਤੇ ਧੰਨਵਾਦ ਕਰਦਾ ਤੇ ਨਾਲ ਹੀ ਆਪਣੇ ਵਿਛੜੇ ਸਾਥੀ ਨੂੰ, ਵੱਡੇ ਭਰਾ ਨੂੰ ਸ਼ਰਧਾਂਜਲੀ ਭੇਟ ਕਰਦਾ। ਧੰਨਵਾਦ।
ਹਾਂਜੀ ਜੀ ਸਾਹਿਬ।
ਮਾਸਟਰ ਹਰਬੰਸ ਉਹਨਾਂ ਦੇ ਜਾਣ ਦੇ ਸਾਡੇ ਪਿੰਡ ਨੂੰ ਬਹੁਤ ਘਾਟਾ ਪਿਆ ਆ, ਕਿਉਂਕਿ ਇਹ ਸਾਹਿਤ ਨਾਲ ਜੁੜੇ ਰਹੇ ਆ, ਹਰੇਕ ਨਾਲ ਇਹਨਾਂ ਦਾ ਪਿਆਰ ਸੀਗਾ ਅਤੇ ਪਿੰਡ ਦੇ ਵਿੱਚ ਵੀ ਕਿਸੇ ਵੀ ਕੰਮ ਦੇ ਵਿੱਚ ਹੋਵੇ ਵੱਧ ਚੜ੍ਹ ਕੇ ਹਿੱਸਾ ਲੈਂਦੇ ਸੀਗੇ। ਪਰ ਜਿਹੜੀ ਬਿਮਾਰੀ ਉਹਨਾਂ ਨੂੰ ਬਹੁਤ ਲੱਗੀ, ਉਹਦੇ ਨਾਲ ਬਿਮਾਰੀ ਨਾਲ ਸੰਘਰਸ਼ ਕਰਦੇ ਹੋਏ ਉਹ ਅੱਜ ਵਿਚਾਰੇ ਸਾਡੇ ਘਰੋਂ ਵਿਛੜਿਆ ਹੋ ਗਏ ਆ। ਇਹਦੇ ਨਾਲ ਪਰਿਵਾਰ ਨੂੰ ਤਾਂ ਘਾਟਾ ਪੈਣਾ ਹੈ, ਸਾਡੇ ਆਪਣੇ ਸਮਾਜ ਨੂੰ, ਜਿਹੜੇ ਕਿਰਤੀਆਂ ਮਜ਼ਦੂਰਾਂ ਦੀ ਗੱਲ ਕਰਦੇ ਸੀਗੇ, ਉਹਨਾਂ ਨੂੰ ਬਹੁਤ ਘਾਟਾ ਪਿਆ ਆ। ਅਸੀਂ ਤਾਂ ਸ਼ਰਧਾ ਦੇ ਫੁੱਲ ਭੇਟ ਕਰਦੇ ਇਹਨਾਂ ਨੂੰ ਤੇ ਪਰਮਾਤਮਾ ਇਹਨਾਂ ਦੀ ਰੂਹ ਨੂੰ ਆਪਣੇ ਚਰਨਾਂ 'ਚ ਵਾਜੇ। ਵਾਹਿਗੁਰੂ ਨੂੰ ਤੇ ਭਾਰਤ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਬੰਗਾ ਤੋਂ ਇੰਡੀਅਨ ਨਿਊਜ਼ ਟੀਵੀ ਲਈ ਪੱਤਰਕਾਰ ਨਰਿੰਦਰ ਹਿਉਂ ਦੀ ਖਾਸ ਰਿਪੋਰਟ।